ਜਲਾਲਾਂਵਦੀ ਧਰਤੀ ਅੱਜ ਇਹਨਾਂ ਵਲੰਟੀਅਰ ਦੇ ਨਾਲ ਲਾਲੋ ਲਾਲਸੀ ਜਵਾਨੀ ਔਰ ਇਹ ਨੌਜਵਾਨ ਗਰਜਵੀਂ ਆਵਾਜ਼ ਵਿੱਚ ਉੱਚੀ ਆਵਾਜ਼ ਵਿੱਚ ਇਹ ਨਾਅਰੇ ਬੁਲੰਦ ਕਰ ਲੈ ਸੀ ਇਨਕਲਾਬ ਜਿੰਦਾਬਾਦ ਬਨੇਗਾ ਕਾਨੂੰਨ ਲੈ ਕੇ ਰਾਂਗੇ ਇਸ ਕਾਨੂੰਨ ਦੇ ਮੁਤਾਬਕ ਹਰ ਉਸ ਮਨੁੱਖ ਨੂੰ ਭਾਵੇਂ ਉਹ ਮਜਬੂਰੀ ਵਾਸ ਹਾਲਾਤਾਂ ਦੇ ਵਿੱਚ ਕਿਰਿਆ ਉਹ ਅਨਪੜ੍ਹ ਰਹਿ ਗਿਆ ਹੋਵੇ ਅਨ ਸਿੱਖਿਤ ਰਹਿ ਗਿਆ ਹੋਵੇ ਉਹਨੂੰ ਵੀ ਉਹਦੀ ਯੋਗਤਾ ਮੁਤਾਬਕ ਉਹਨੂੰ ਵੀ ਕੰਮ ਦਿੱਤਾ ਜਾਵੇ ਜਿਹੜਾ ਅਰਧ ਸਿੱਖਿਆਤ ਹੈ ਉਹਦੇ ਵਾਸਤੇ 40000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜਿਹੜਾ ਸਿੱਖਿਆਤ ਹੈ ਉਹਦੇ ਵਾਸਤੇ 45000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜਿਹੜਾ ਉੱਚ ਸਿੱਖਿਆਤ ਹੈ ਹਾਈਲੀ ਸਕਿਲਡ ਹੈ ਉਹਦੇ ਵਾਸਤੇ 60000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜੇਕਰ ਸਰਕਾਰ 1 ਸਾਲ ਤੱਕ ਜਿਹੜੇ ਐਪਲੀਕੇਸ਼ਨ ਦਿੱਤੀ ਰੁਜ਼ਗਾਰ ਵਾਸਤੇ ਉਸ ਸਮੇਂ ਤੱਕ ਉਹਨਾਂ ਨੂੰ ਕੰਮ ਨਹੀਂ ਮਿਲਿਆ ਜਿੰਨੇ ਅਸੀਂ ਤਨਖਾਹ ਦੀ ਗੱਲ ਕੀਤੀ ਹੈ ਇਸ ਕਾਨੂੰਨ ਉਪਤਾਮਕ ਉਹਦਾ ਅਧ ਉਹਨੂੰ ਕੰਮ ਇੰਤਜ਼ਾਰ ਪਤਾ ਵੇਟਿੰਗ ਲਾਸ ਜਿਹੜਾ ਉਹ ਦਿੱਤਾ ਜਾਵੇ ਸਭ ਲਈ ਮੁਫਤ ਲਾਜ਼ਮੀ ਵਿੱਦਿਆ ਦੀ ਗਰੰਟੀ ਹੋਵੇ ਬਣੇਗਾ ਹੱਕ ਲੈ ਕੇ ਰਹਾਗੇ ਸਰਪਾ ਆਪਣੋ ਜਨ ਸਭਾ ਜਿੰਦਾਬਾਦ ਜਿੰਦਾਬਾਦ ਹਾਲੀਆ ਸੂਬਾ ਫੈਡਰੇਸ਼ਨ ਜਿੰਦਾਬਾਦ Sarapahat Melayu dan Sabah, Jelapak! So, bapak-bapak berhormat. Bapak-bapak berhormat, bapak-bapak berhormat. ਉਹ ਮਣੀ ਨੂੰ ਕਾਕੇ ਕਲ ਵਕੜੀ ਅਥਰੂ ਰੋਲੀ ਚਾਂਦੀ ਸੀ ਉਹ ਕੁੜੀ ਸੀ ਆਜ਼ਾਦੀ ਦੀ ਤੇ ਇੰਜ ਬੋਲੀ ਜਾਂਦੀ ਸੀ ਉਹ ਕੁੜੀ ਸੀ ਆਜ਼ਾਦੀ ਦੀ ਤੇ ਇੰਜ ਬੋਲੀ ਜਾਂਦੀ ਸੀ ਮੇਰੇ ਸਰਦਾਰ ਨੇਗਾ ਪ੍ਰਾਪਤੀ ਮਹਿੰਮ ਵੱਲੋਂ ਆਈਐਸਐਫ ਅਤੇ ਆਈਆਈਐਫ ਸਰਵ ਭਾਰਤ ਨੌਜਨ ਸਭਾ ਤੇ ਆਲ ਇੰਡੀਆ ਸਟੂਡੈਂਟ ਫਾਊਂਡੇਸ਼ਨ ਵੱਲੋਂ ਇੱਕ ਵਲੰਟੀਅਰ ਸਮੇਲਨ ਅਤੇ ਵਲੰਟੀਅਰ ਮਾਰਚ ਕੀਤਾ ਗਿਆ ਇਸ ਵਲੰਟੀਅਰ ਸਮੇਲਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਗਤ ਸਿੰਘ ਦੀ ਫੋਟੋ ਵਾਲੀ ਟੀ-ਸ਼ਰਟ ਪਹਿਨ ਕੇ ਬਨੇਗਾ ਕਾਨੂੰਨ ਦੀ ਪ੍ਰਾਪਤੀ ਲਈ ਅੱਜ ਵਿਦਿਆਰਥੀ ਨੌਜਵਾਨ ਸ਼ਾਮਲ ਹੋਏ ਨੇ ਜਲਾਲਾਂਵਾਦੀ ਧਰਤੀ ਅੱਜ ਇਹਨਾਂ ਵਲੰਟੀਅਰ ਦੇ ਨਾਲ ਲਾਲੋ ਲਾਲਸੀ ਜਵਾਨੀ ਦਾ ਹੜ੍ਹ ਸੀ ਔਰ ਇਹ ਨੌਜਵਾਨ ਗਰਜਵੀਂ ਆਵਾਜ਼ ਵਿੱਚ ਉੱਚੀ ਆਵਾਜ਼ ਵਿੱਚ ਇਹ ਨਾਅਰੇ ਬੁਲੰਦ ਕਰ ਲੈ ਸੀ ਇਨਕਲਾਬ ਜਿੰਦਾਬਾਦ ਬਨੇਗਾ ਕਾਨੂੰਨ ਲੈ ਕੇ ਰਾਂਗੇ ਬਨੇਗਾ ਪਾਕਿਤ ਸਿੰਘ ਨੈਸ਼ਨਲ ਅਪਲਾਈਮੈਂਟ ਗਰੰਟੀ ਐਕਟ ਇਸ ਕਾਨੂੰਨ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਾਉਣ ਲਈ ਪਿਛਲੇ ਲੰਬੇ ਸਮੇਂ ਤੋਂ ਦੋਨੋਂ ਜਥੇਬੰਦੀਆਂ ਲਗਾਤਾਰ ਕੰਮ ਕਰ ਰਹੀਆਂ ਹਨ ਔਰ ਇਹ ਜਿਹੜਾ ਬਨੇਗਾ ਸਮਾमेलन ਹੈ ਇਹ ਜਿਹੜਾ ਬਨੇਗਾ ਪੈਦਲ ਮਾਰਚ ਨੌਜਵਾਨਾਂ ਨੇ ਕੀਤਾ ਹੈ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ ਇਸ ਕਾਨੂੰਨ ਦੇ ਮਤਾਬਕ ਹਰ ਉਸ ਮਨੁੱਖ ਨੂੰ ਭਾਵੇਂ ਉਹ ਮਜਬੂਰੀ ਵਾਸ ਹਲਾਤਾਂ ਦੇ ਵਿੱਚ ਕਿਰਿਆ ਉਹ ਅਣਪੜ੍ਹ ਰਹਿ ਗਿਆ ਹੋਵੇ ਅਣਸਿੱਖਿਤ ਰਹਿ ਗਿਆ ਹੋਵੇ ਉਹਨੂੰ ਵੀ ਉਹਦੀ ਯੋਗਤਾ ਮੁਤਾਬਕ ਕੰਮ ਕਰਨ ਦੇ ਉਹਦੀ ਤਲੀਮ ਮੁਤਾਬਕ ਉਹਨੂੰ ਵੀ ਕੰਮ ਦਿੱਤਾ ਜਾਵੇ ਉਹਦੇ ਵੀ ਹੁਨਰ ਮੁਤਾਬਕ ਉਹਨੂੰ ਕੰਮ ਦਿੱਤਾ ਜਾਵੇ ਉਹਦੇ ਲਈ ਵੀ ਘੱਟੋ-ਘੱਟ 35000 ਰੁਪਏ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜਿਹੜਾ ਅਰਧ ਸਿੱਖਿਆਤ ਹੈ ਉਹਦੇ ਵਾਸਤੇ 40000 ਰੁਪਏ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਤਾਂ ਕਿ ਆਪਣਾ ਜੀਵਨ ਜੀ ਸਕੇ ਆਪਣੇ ਬੱਚਿਆਂ ਨੂੰ ਸਾਂਭ ਸਕੇ ਆਪਣਾ ਪਰਿਵਾਰ ਚਲਾ ਸਕੇ ਜਿਹੜਾ ਸਿੱਖਿਆਤ ਹੈ ਉਹਦੇ ਵਾਸਤੇ 45000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜਿਹੜਾ ਉੱਚ ਸਿੱਖਿਆ ਤੇ ਹਾਈਲੀ ਸਕਿਲਡ ਹੈ ਉਹਦੇ ਵਾਸਤੇ 60000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਜੇਕਰ ਸਰਕਾਰ 1 ਸਾਲ ਤੱਕ ਜਿਹੜੇ ਐਪਲੀਕੇਸ਼ਨ ਦਿੱਤੀ ਰੁਜ਼ਗਾਰ ਵਾਸਤੇ ਉਸ ਸਮੇਂ ਤੱਕ ਉਹਨਾਂ ਨੂੰ ਕੰਮ ਨਹੀਂ ਮਿਲਿਆ ਜਿੰਨੀ ਅਸੀਂ ਤਨਖਾਹ ਦੀ ਗੱਲ ਕੀਤੀ ਹੈ ਇਸ ਕਾਨੂੰਨ ਉਪតាមਕ ਉਹਦਾ ਅੱਧ ਉਹਨੂੰ ਕੰਮ ਇੰਤਜ਼ਾਰ ਪਤਾ ਵੇਟਿੰਗ ਲਾਸ ਜਿਹੜਾ ਉਹ ਦਿੱਤਾ ਜਾਵੇ ਸਭ ਲਈ ਮੁਫਤ ਤੇ ਲਾਜ਼ਮੀ ਵਿੱਦਿਆ ਦੀ ਗਰੰਟੀ ਹੋਵੇ ਜਿਹੜੀ 올ਡ ਪੈਨਸ਼ਨ ਸਕੀਮ ਹੈ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਵੇ ਪਰਮਾਨੈਂਟ ਰੁਜ਼ਗਾਰ ਦੀ ਗਰੰਟੀ ਹੋਵੇ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਕਿ ਹੋਰ ਮੰਗਾਂ ਨੂੰ ਲੈ ਕੇ ਅੱਜ ਮਾਰਚ ਕੀਤਾ ਹੈ ਔਰ ਲੋਕਾਂ ਵੱਲੋਂ ਬਹੁਤ ਵੱਡਾ ਫਰਮਾ ਹੁੰਗਾਰਾ ਹੈ ਔਰ ਜਿਹੜੇ ਨੌਜਵਾਨ ਵਿਦਿਆਰਥੀ ਇਸ volunteers march ਵਿੱਚ ਆਏ ਨੇ ਉਤਸ਼ਾਹ ਦੇ ਨਾਲ ਆਏ ਨੇ ਔਰ ਇੱਕ ਪ੍ਰਤੀਜ्ञਾ ਕਰਕੇ ਗਏ ਨੇ ਕਿ ਐਦ ਕਰਕੇ ਗਏ ਨੇ ਕਿ ਉਹ ਇਸ ਕਾਨੂੰਨ ਦੀ ਪ੍ਰਾਪਤੀ ਲਈ ਪਿੰਡਾਂ ਵਿੱਚ ਗਲੀ ਮਹੱਲਿਆਂ ਵਿੱਚ ਹੋਰ ਅੱਗੇ ਨੌਜਵਾਨਾਂ ਨੂੰ ਲਾਹਮਤ ਕਰਨ ਵਾਸਤੇ ਜਾਣਗੇ ਔਰ ਵਿਦਿਆ ਕਦਰਾਂ ਦੇ ਵਿੱਚ ਵੀ ਨੌਜਵਾਨਾਂ ਨੂੰ ਚੇਤਨਨ ਕਰਕੇ ਵਿਦਿਆਰਥੀਆਂ ਨੂੰ ਚੇਤਨਨ ਕਰਕੇ ਇਸ ਕਾਫਲੇ ਨੂੰ ਹੋਰ ਵੱਡਾ ਕਰਨ ਦਾ ਕੰਮ ਕਰਨਗੇ ਔਰ ਜਿਹੜੇ ਇਸ ਟਾਈਮ ਹਕੂਮਤਾਂ ਕੰਮ ਕਰ ਰਹੀਆਂ ਨੇ ਰਾਜ ਕਰ ਰਹੀਆਂ ਨੇ ਚਾਹੇ ਉਹ ਸੈਂਟਰ ਦੀ ਹਕੂਮਤ ਹੋਵੇ ਚਾਹੇ ਸਟੇਟ ਦੀ ਹਕੂਮਤ ਹੋਵੇ ਉਹਨਾਂ ਨੂੰ ਇਸ ਗੱਲ ਲਈ ਧਿਆਨ ਦਿਵਾਉਣਾ ਕਿ ਸਾਡੇ ਦੇਸ਼ ਦੇ ਵਿੱਚ ਇੰਨੇ ਮੁੰਡੇ ਕੁੜੀਆਂ ਕਰੋੜਾਂ ਦੇ ਵਿੱਚ ਬੇਰੁਜ਼ਗਾਰ ਨੇ ਉਹਨਾਂ ਨੂੰ ਕੰਮ ਦਿਓ ਕਿਉਂਕਿ ਜੇ ਵੋਟ ਪਾ ਕੇ ਉਹ ਤੁਹਾਨੂੰ ਚੁਣ ਸਕਦੇ ਨੇ ਤਾਂ ਫਿਰ ਉਹਨਾਂ ਲਈ ਰੁਜ਼ਗਾਰ ਦੀ ਗਰੰਟੀ ਕਿਉਂ ਨਹੀਂ ਹੈ ਇਹਨੂੰ ਲੈ ਕੇ ਲਗਾਤਾਰ ਅਸੀਂ ਜਿਹੜਾ ਸੱਥਾਂ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਜਿਹੜਾ ਵੀ ਰਾਜਨੀਤਿਕ ਪਾਰਟੀ ਦਾ ਆਗੂ ਆਏਗਾ ਉਹਨਾਂ ਨੂੰ ਸਵਾਲ ਕਰਾਂਗੇ ਸਵਾਲ ਪੁੱਛਾਂਗੇ ਕਿ ਤੁਸੀਂ ਜੇ ਵੋਟ ਲੈ ਕੇ ਸਾਡੀ ਵੋਟ ਨਾਲ ਜੇ ਤੁਸੀਂ ਜਿੱਤ ਕੇ ਐਮਐਲ ਐਮਪੀ ਮਨਿਸਟਰ ਬਣ ਰਹੇ ਹੋ ਤਾਂ ਫਿਰ ਸਾਡੇ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਪਾਰਲੀਮੈਂਟ ਵਿੱਚ ਕਿਉਂ ਨਹੀਂ ਇਹ ਸਵਾਲ ਹੁਣ ਜਿਹੜਾ ਇੱਕ ਵੱਡੇ ਪੱਧਰ ਤੇ ਆਵਾਜ਼ ਬਣ ਕੇ ਉੱਠਣ ਦੀ ਬਾਅਦ ਵਿੱਚ ਬਨੇਗਾ ਪ੍ਰਾਪਤੀ ਮਹਿੰਮ ਦੇ ਬੈਨਰ ਹੇਠ ਆਲ ਇੰਡੀਆ ਸਟੂਡੈਂਟ ਫਾਊਂਡੇਸ਼ਨ ਔਰ ਸਰਵ ਭਾਰਤ ਨੋਜਨ ਸਭਾ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਨੋਜਨ ਵਿਦਿਆਰਥੀਆਂ ਵੱਲੋਂ ਬਨੇਗਾ ਵਲੰਟੀਅਰ ਮਾ ਪੈਦਲ ਮਾਰਚ ਕੀਤਾ ਗਿਆ ਇਹ ਮਾਰਚ ਜਲਾਲਾਬਾਦ ਦੀ ਦਾਣਾ ਮੰਡੀ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਜਿਹੜਾ ਉਹ ਮਾਰਚ ਕੀਤਾ ਗਿਆ ਔਰ ਜਿਹੜੀ ਨੌਜਵਾਨਾਂ ਦੀ ਮੰਗ ਸੀ ਕਿ ਦੇਸ਼ ਦੇ ਵਿੱਚ 47 ਕਰੋੜ ਤੋਂ ਵਧੇਰੇ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ ਉਹਨਾਂ ਦਾ ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਪੰਜਾਬ ਦੇ ਵਿੱਚ 1 ਕਰੋੜ ਤੋਂ ਵਧੇਰੇ ਜਿਹੜੇ ਉਹ ਬੇਰੁਜ਼ਗਾਰ ਨੌਜਵਾਨ ਪੜ੍ਹੇ ਲਿਖੇ ਡਿਗਰੀਆਂ ਪ੍ਰਾਪਤ ਕੀਤੇ ਨੌਜਵਾਨ ਜਿਹੜੇ ਆ ਉਹ ਹਰ ਘਰ ਦੇ ਵਿੱਚ ਜਿਹੜੇ ਉਹ ਬੇਰੁਜ਼ਗਾਰ ਨੇ ਔਰ ਇਹਨਾਂ ਨੌਜਵਾਨਾਂ ਦੀ ਜਿਹੜੀ ਮੰਗ ਸੀ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਣੇਗਾ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ ਪਾਸ ਕੀਤਾ ਜਾਵੇ ਤਾਂ ਜੋ ਸਾਡੀ ਜਵਾਨੀ ਜਿਹੜੀ ਉਹ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ ਤਾਂ ਜੋ ਸਾਡੀ ਜਿਹੜੀ ਉਹ ਹਰ ਘਰ ਦੇ ਵਿੱਚ ਜਿਹੜੇ ਉਹ ਨਸ਼ਾ ਫੈਲ ਰਿਹਾ ਹੈ ਜਿੰਦਾ ਕਰਨਾ ਹੈ ਜੇ ਹਰ ਹੱਥ ਵਿੱਚ ਜਿਹੜੇ ਉਹ ਕੰਮ ਦੇ ਦਿੱਤਾ ਜਾਵੇਗਾ ਤਾਂ ਜਿਹੜੀਆਂ ਜਿਹੜੀ ਜਵਾਨੀ ਗਲਤ ਰਸਤੇ ਵੱਲ ਜਾ ਰਹੀ ਹੈ ਉਹ ਜੇ ਰੋਜ਼ਗਾਰ ਮਿਲ ਜਾਏਗਾ ਰੋਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਮਿਲ ਜਾਏਗਾ ਤਾਂ ਫਿਰ ਉਹ ਜਿਹੜੀਆਂ ਗਲਤ ਰਸਤੇ ਵੱਲ ਜਵਾਨੀ ਜਾ ਰਹੀ ਹੈ ਉਹ ਜਿਹੜਾ ਕਰਾਏ ਪੈਣ ਤੋਂ ਹਟੇਗੀ ਅੱਜ ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰਨੀ ਹੋਵੇ ਹਰ ਰੋਜ਼ ਅਧਿਆਪਕਾਂ ਵੱਲੋਂ ਲੱਗ ਲੱਗ ਜਿਹੜੇ ਆ ਜੇ ਮੁਲਾਜ਼ਮਾਂ ਵੱਲੋਂ ਜਿਹੜੇ ਉਹ ਤਰਨੇ ਮੁਜਾਰੇ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਨੂੰ ਵੀ ਸੱਦਾ ਦੇਣਾ ਚਾਹੁੰਦੇ ਆ ਕਿ ਆਓ ਇੱਕ ਬੈਨਰ ਹੇਠ ਸਭ ਦੇ ਲਈ ਰੋਜ਼ਗਾਰ ਦੀ ਮੰਗ ਨੂੰ ਕਰਦੇ ਹੋਏ ਉਹ ਠੀਕ ਹੈ ਆਪਣੀ ਲੜਾਈ ਲੜ ਰਹੇ ਨੇ ਪਰ ਜਦੋਂ ਅਸੀਂ ਸਰਬਸਾਂਝੀ ਲੜਾਈ ਲੜਾਂਗੇ ਅਸੀਂ ਜਦੋਂ ਸਾਰਿਆਂ ਦੀ ਲਈ ਲੜਾਈ ਲੜਾਂਗੇ ਤਾਂ ਉਹ ਛੇਤੀ ਜਿਹੜੀ ਉਹ ਪ੍ਰਾਪਤ ਕੀਤੀ ਜਾ ਸਕਦੀ ਹੈ ਫਿਰ ਸਾਨੂੰ ਜਿਹੜੀ ਉਹ ਤਰਨਿਆਂ ਦੀ ਲਾਨ ਦੀ ਲੋੜ ਨਹੀਂ ਹੈ ਜਦੋਂ ਅਸੀਂ ਬਨੇਗਾ ਦੀ ਗੱਲ ਕਰਦੇ ਆ ਤਾਂ ਬਨੇਗਾ ਜਦੋਂ 18 ਸਾਲ ਦਾ ਨੌਜਵਾਨ ਹੋ ਜਾਂਦਾ ਹੈ ਤਾਂ ਇਸ ਕਾਨੂੰਨ ਮੁਤਾਬਕ ਉਸ 18 ਸਾਲ ਦੇ ਨੌਜਵਾਨ ਨੂੰ ਜੇ ਉਹ ਰੋਜ਼ਗਾਰ ਲੈਣਾ ਚਾਹੁੰਦਾ ਹੈ ਤਾਂ ਉਹਨੂੰ ਰੋਜ਼ਗਾਰ ਦਿੱਤਾ ਜਾਵੇ ਦੂਜੀ ਸਾਡੀ ਜਿਹੜੀ ਉਹ ਮੰਗ ਹੈ ਕਿ ਸਰਬ ਸਭ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਵੇ ਅੱਜ ਦੇਸ਼ ਦੇ ਵਿੱਚ ਵੱਡੇ ਜਿਹੜੇ ਵਿਦਿਅਕ ادارے ਨੇ ਪ੍ਰਾਈਵੇਟ ਦੇ ਤੌਰ ਤੇ ਉਹ ਇੱਕ ਪੈਸੇ ਦਾ ਜਿਹੜਾ ਉਹ ਵਪਾਰ ਬਣ ਚੁੱਕਿਆ ਪੜਾਈ ਜਿਹੜੀ ਹੈ ਤਾਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਸਰਕਾਰੀ ਪੰਜਾਬ ਦੇ ਵਿੱਚ ਕਾਲਜਾਂ ਦੀ ਗਿਣਤੀ ਵੀ ਵਧਾਈ ਜਾਵੇ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕਾਂ ਦੀ ਪੂਰੀ ਪਰਖੀ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਪ੍ਰਾਈਵੇਟਾਂ ਦੇ ਵਿੱਚ ਮੁਹਾਰ ਉਹਨਾਂ ਦਾ ਵੱਧ ਦਿਨੋ ਦਿਨ ਵੱਧ ਰਿਹਾ ਹੈ ਉਹ ਜਿਹੜੇ ਸਰਕਾਰੀ ਸਕੂਲਾਂ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਉਹ ਵਿਦਿਆਰਥੀ ਫ੍ਰੀ ਐਜੂਕੇਸ਼ਨ ਦਾ ਪ੍ਰਬੰਧ ਜਿਹੜੇ ਜੋ ਕੀਤਾ ਜਾਵੇ ਤਾਂ ਸਾਡੇ ਜਿਹੜੇ ਘਰਾਂ ਦੇ ਨੌਜਵਾਨ ਕੁੜੀਆਂ ਮੁੰਡੇ ਨੇ ਉਹਨਾਂ ਕਾਲਜਾਂ ਦੇ ਵਿੱਚ ਪੜਨ ਦੇ ਲਈ ਜਿਹੜੇ ਉਹ}{|\text{ਸ਼ਾਲ ਆਪਣਾ ਜੀਵਨ ਦੇ ਜੀਉਣ ਦੇ ਲਈ ਔਰ ਵਧੀਆ ਭਵਿੱਖ ਬਣਾ}}